ਮਰ ਹੀ ਜਾਣਾ ਮੈਂ, ਰਹਿਣਾ ਹੀ ਨਹੀਂ। ਮੈਂ ਤੇ ਅੱਕ ਗਈ ਐ ਜ਼ਿੰਦਗੀ ਤੋਂ। ਅੰਦਰ ਬਾਹਰ ਜਾਂਦੀ ਤੇ ਸਾਰੇ ਮੈਨੂੰ ਮਿਹਣੇ ਮਾਰਦੇ ਆ।
ਨੀ ਕਵਲ, ਕਮਲੀ ਹੋ ਗਈ ਆ? ਆਹ ਕੀ ਕਰਨ ਡਈ ਆ?
ਮੰਮੀ, ਮਰ ਜਾਣ ਦੇ ਤੂੰ ਮੈਨੂੰ, ਮੈਂ ਨਹੀਂ ਰਹਿਣਾ ਮੈਂ।
ਨੀ ਕਿਹੜੀ ਗੱਲੋਂ ਤੂੰ ਮਰਨਾ, ਦੱਸ ਮੈਨੂੰ।
ਮਰਨਾ ਨਹੀਂ ਕਿ ਨਾ ਤੂੰ ਆਪਣੀ ਨੂੰਹ ਨੂੰ ਸਮਝਾਉਂਦੀ, ਨਾ ਕਿਤੇ ਆਪਣੇ ਕੁੜਮਾਂ ਨੂੰ ਸਮਝਾਉਂਦੀ ਤੂੰ। ਮਰ ਜਾਣ ਦੇ ਤੂੰ ਮੈਨੂੰ।
ਚੁੱਪ ਕਰਕੇ ਨਾ ਤੇ ਇੱਥੇ ਬਹਿ, ਮੈਨੂੰ ਗੱਲ ਦੱਸ ਵੀ ਗੱਲ ਕੀ ਆ।
ਨਹੀਂ ਮੰਮੀ, ਮੈਨੂੰ ਬਾਲ ਨਾ, ਮੈਨੂੰ ਮਰ ਜਾਣ ਦੇ, ਮੇਰਾ ਕੋਈ ਨਹੀਂ ਹੈਗਾ ਇਹ ਜ਼ਿੰਦਗੀ ਵਿੱਚ, ਮੈਂ ਅੱਕ ਚੁੱਕੀ ਆ।
ਅਸੀਂ ਸਾਰੇ ਤੇਰੇ ਹੀ ਆ, ਕਿਉਂ ਨਹੀਂ ਤੇਰੇ ਹੈਗੇ?
ਨਹੀਂ, ਮੇਰਾ ਕੋਈ ਨਹੀਂ ਹੈਗਾ, ਨਾ ਮੇਰੀ ਮਾਂ, ਨਾ ਮੇਰਾ ਭਰਾ, ਨਾ ਮੇਰੀ ਭਰਜਾਈ। ਮਰ ਜਾਣ ਦੇ, ਨਾ ਲਾਈ ਜਾ।
ਕੁੜੀਏ, ਆਖੇ ਲੱਗ ਜਾ, ਤੈਨੂੰ ਮੈਂ ਦੱਸ ਦਿੱਤਾ ਈ ਓ। ਐਦਾਂ ਦੇ ਕੰਮ ਨਹੀਂ ਗੇ ਕਰੀਦੇ। ਤੂੰ ਮੇਰੇ ਨਾਲ ਕਰ ਹਾਂ ਗੱਲ ਜਿਹੜੀ ਵੀ ਕਰਨੀ ਆ, ਹੈਂ? ਆਹ ਕਿੱਦਾਂ ਦੇ ਕੰਮ ਕਰਨ ਡਈ ਆ ਤੂੰ?
ਨਹੀਂ, ਰਾਜਵਿੰਦਰ ਵਾ ਤੇ ਸਾਰੀ ਦਿਹਾੜੀ ਮੈਨੂੰ ਟਿੱਚਰਾਂ ਕਰਦੀ ਰਹਿੰਦੀ ਆ। ਪੰਮੋ ਨੂੰ ਫੋਨ ਲਾ ਲੈਂਦੀ ਆ, ਪਤਾ ਨਹੀਂ ਕੀ ਇਹਦੇ ਕੰਨ ਭਰਦੀ, ਕੀ ਨਹੀਂ ਭਰਦੀ ਵੀ। ਜੇ ਮੇਰਾ ਪੁੱਤ ਵਾ ਤੇ ਉਹ ਕਪੁੱਤ ਹੋ ਗਿਆ ਵਾ, ਉਹਨੇ ਰਿਸ਼ਤਾ ਪੱਕਾ ਕਰ ਲਿਆ ਵਾ, ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ।
ਤੈਨੂੰ ਕਿੱਦਾਂ ਪਤਾ ਵੀ ਤੇਰੇ ਪੁੱਤ ਨੇ ਰਿਸ਼ਤਾ ਪੱਕਾ ਕਰ ਲਿਆ? ਪਤਾ ਹੈਗਾ?
ਤੇਰੀ ਨੂੰਹ ਨੇ ਦੱਸਿਆ ਈ ਓ ਮੈਨੂੰ, ਜਿਹੜੀ ਫੋਨ ਕਰਦੀ ਦਿਨ ਰਾਤ ਉਹਨਾਂ।
ਉਹ ਕੀ ਪਤਾ ਝੂਠ ਹੀ ਨਹੀਂ ਬੋਲਣ ਡਈ, ਉਹ ਤੈਨੂੰ ਜਾਣ ਕੇ ਭੜਕਾਉਣ ਡਈ ਓ।
ਦੱਸਣਾ ਕਿੰਨੇ ਆ ਮੰਮੀ, ਫੋਨ ਵੱਜਣ ਡਿਆ ਸੀ ਮੇਰੇ ਲਾਗੇ, ਮੈਂ ਨਹੀਂ ਚੁੱਕਿਆ, ਮੈਂ ਕੱਟਤਾ। ਫੇਰ ਉਹਨੇ ਪੰਮੋ ਨੇ ਦੋਹਰੇ ਲਾਤਾ ਤੇ ਰਾਜਵਿੰਦਰ ਚੁੱਕ ਕੇ ਅੰਦਰ ਲੈ ਗਈ। ਪਤਾ ਨਹੀਂ ਉਹਨੇ ਕੀ ਦੱਸਿਆ, ਕੀ ਨਹੀਂ ਦੱਸਿਆ। ਆਣ ਆਣ ਕੇ ਤੇ ਮੈਨੂੰ ਵਧਾਈਆਂ ਦਿੰਦੀ, ਬਲਦੀ ਤੇ ਤੇਲ ਪਾਉਂਦੀ ਆ ਇਹ।
ਤੂੰ ਏਦਾਂ ਕਰ, ਮੁੰਡੇ ਨੂੰ ਫੋਨ ਲਾ ਤੇ ਮੈਂ ਆਪ ਗੱਲ ਕਰਦੀ ਆ ਮੁੰਡੇ ਨਾਲ।
ਮੁੰਡੇ ਨੇ ਫੋਨ ਨਹੀਂ ਚੁੱਕਣਾ, ਉਹਨੇ ਬਲੌਕ ਚ ਪਾਇਆ ਵਾ। ਮੈਂ ਕੌਡੀਓਂ ਕੱਟੇ ਹੋ ਗਈ, ਮੇਰੀ ਕੋਈ ਇੱਜ਼ਤ ਨਹੀਂ ਰਹਿ ਗਈ ਕਿਤੇ।
ਹਾਏ ਹਾਏ।
ਮਾਂ, ਮੈਂ ਸੱਚਾ ਹੀ ਰੋਂਦੀ, ਮੈਂ ਝੂਠਾ ਨਹੀਂ ਰੋਂਦੀ।
ਨੀ ਚੁੱਪ ਕਰ ਧੀਏ, ਰੋ ਨਾ, ਸਾਰਾ ਮਸਲਾ ਹੱਲ ਕਰ ਲੈਨੇ ਆ। ਚੰਗਾ, ਕਰਦੀ ਆ ਮੈਂ ਫੋਨ, ਜਿੱਦਾਂ ਮਰਜ਼ੀ ਮੈਂ ਕਿਤੋਂ ਉਹ ਫੋਨ ਲੈ ਕੇ ਮੈਂ ਕਿਸੇ ਹੋਰ ਫੋਨ ਤੋਂ ਲਾ ਕੇ ਵੇਖਦੀ ਆ।
ਮੇਰੀਆਂ ਨਾੜਾਂ ਪਾੜ ਜਾਣੀਆਂ ਈ ਓ।
ਨੀ ਸਿਰ ਦੀਆਂ ਨਾੜਾਂ ਤੂੰ ਕਿਉਂ ਪਾੜਨੀਆਂ ਵਾ? ਮੈਂ ਤੇਰੀ ਮਾਂ ਵਾਂ, ਤੂੰ ਮੇਰੇ ਨਾਲ ਕਰ ਜਿਹੜੀ ਵੀ ਗੱਲ ਕਰਨੀ ਆ। ਕਿਸੇ ਦੇ ਤੇਰਾ ਕੀ ਆਇਆ ਵਾ? ਨੀ ਧੀਏ, ਸਿਰ ਦੀਆਂ ਨਾੜਾਂ ਤੂੰ ਕਿਉਂ ਪਾੜਨੀਆਂ ਵਾ? ਮੈਂ ਤੇਰੀ ਮਾਂ ਵਾਂ, ਤੂੰ ਜੋ ਵੀ ਦੁੱਖ ਸੁੱਖ ਕਰਨਾ ਮੇਰੇ ਨਾਲ ਕਰ ਹਾਂ। ਉਹਨਾਂ ਤੇ ਤੇਰਾ ਕੀ ਆਣ ਲੱਗਿਆ ਵਾ?
ਕਿਉਂ ਨਹੀਂ ਮੰਮੀ, ਮੈਨੂੰ ਪਤਾ ਕਿੰਨਾ ਦੁੱਖ ਲੱਗ ਲੱਗ ਜਾਣ ਡਿਆ ਵਾ। ਮੇਰੀਆਂ ਆਂਦਰਾਂ ਵਾ ਤੇ ਮੈਨੂੰ ਖਿੱਚ ਪੈਣ ਡਈ ਆ ਵੀ ਮੇਰੇ ਪੁੱਤ ਨੇ ਏਦਾਂ ਮੇਰੇ ਨਾਲ ਕਿਉਂ ਕੀਤੀ ਆ। ਹੁਣ ਮੈਂ ਹੀ ਮਰਨ ਲੱਗੀ ਸੀ ਤੇ ਤੁਹਾਡੀ ਆਂਦਰਾਂ ਨੂੰ ਖਿੱਚ ਪਈ ਕਿ ਨਹੀਂ ਪਈ ਵੀ ਮੇਰੀ ਧੀ ਇਹ ਕੀ ਕਰਨ ਲੱਗੀ ਆ? ਏਦਾਂ ਹੀ ਫੇਰ ਮੇਰੇ ਢਿੱਡ ਨੂੰ ਵੱਢ ਵੱਢ ਖਾਣ ਡਿਆ ਵਾ।
ਚੱਲ ਪੁੱਤ ਕੋਈ ਨਹੀਂ, ਤੂੰ ਹੁਣ ਹੌਸਲਾ ਕਰ। ਉਹ ਉੱਥੋਂ ਬੈਠਾ ਦਾਦੀ ਦਾਦੇ ਨੂੰ ਪੈਸੇ ਪਾਈ ਜਾਂਦਾ ਵਾ, ਦਾਦੀ ਦਾਦੇ ਨੇ ਆਪਣੇ ਮਗਰ ਲਾਇਆ ਵਾ ਉਹਨੂੰ।
ਦਾਦੀ ਦਾਦੇ ਨੇ ਮਗਰ ਕੀ ਲਾਉਣਾ ਵਾ, ਪੈਸੇ ਤੇ ਖਾਣ ਡਈ ਪੰਮੋ, ਆਪਣਾ ਘਰ ਭਰਨ ਡਈ ਆ।
ਚੱਲ ਕੋਈ ਨਹੀਂ, ਭਰ ਲੈਣ ਦੇ, ਕਿੰਨਾ ਕੁ ਚਿਰ ਭਰਨਾ ਵਾ? ਅਖੀਰ ਉਹਨੇ ਤੇਰਾ ਹੀ ਬਣਨਾ, ਤੂੰ ਉਹਦੀ ਮਾਂ ਵਾ।
ਮੇਰਾ ਨਹੀਂ ਹੁਣ ਬਣਨਾ ਉਹਨੇ, ਮੈਨੂੰ ਉੱਜੜਦਾ ਦਿਖਣ ਡਿਆ ਆਪਣਾ ਘਰ।
ਚੱਲ ਚੁੱਪ ਕਰਕੇ ਬਹਿ, ਕੋਈ ਗਲਤ ਕਦਮ ਚੁੱਕ ਨਾ ਲਵੀਂ, ਇਹ ਮੈਂ ਤੈਨੂੰ ਦੱਸ ਦਿੱਤਾ ਈ ਓ।
ਉਹ ਤੇ ਵੇਲਾ ਹੀ ਦੱਸੂਗਾ ਹੁਣ।
ਬੜੇ ਦੁੱਖ ਸੁੱਖ ਆਉਂਦੇ ਆ, ਚੰਗਾ? ਐਦਾਂ ਦੇ ਕੰਮ ਨਹੀਂ ਗੇ ਕਰੀਦੇ, ਉੱਠੇ ਤੇ ਫਾਹ ਲੈਣ ਤੁਰ ਪਏ।
ਅੱਕ ਕੇ ਹੀ ਕਰਦਾ ਵਾ ਕੋਈ, ਸੌਖਾ ਨਹੀਂ ਕਰਦਾ, ਇਹ ਕਦਮ ਸੌਖੇ ਨਹੀਂ ਚੁੱਕੇ ਜਾਂਦੇ ਵੀ।
ਪਰ ਚੁੱਕਣਾ ਨਹੀਂ ਨਾ ਏਦਾਂ ਦਾ।
ਕਿਹਦਾ ਫੋਨ ਆ ਗਿਆ? ਵੇਖਾਂ ਤੇ ਸਹੀ। ਹੈਂ, ਰਾਜਵਿੰਦਰ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾ, ਕੀ ਹਾਲ ਚਾਲ ਰਾਜਵਿੰਦਰ?
ਵਧੀਆ ਜੀ, ਤੁਸੀਂ ਸੁਣਾਓ ਆਪਣੇ।
ਆਪਣਾ ਵੀ ਠੀਕ ਠਾਕ। ਹੋਰ ਕੀ ਕਰਨ ਡਈ ਆ?
ਕਰਨਾ ਕੁਰਨਾ ਤੇ ਕੀ ਆ ਦੀਦੀ, ਆ ਜਿਹੜੀ ਤੁਸੀਂ ਮੈਨੂੰ ਗੱਲ ਦੱਸੀ ਸੀ ਉਹਦੇ ਮੁੰਡੇ ਦੇ ਵਿਆਹ ਵਾਲੀ, ਤੇ ਮੈਂ ਉਹਨੂੰ ਦੱਸ ਦਿੱਤੀ, ਉਹ ਤੇ ਕਮਲੀ ਸ਼ਦੈਣ ਹੋ ਗਈ ਆ।
ਹਾਂ। ਅੱਛਾ। ਹੈਂ, ਕਮਲੀ ਸ਼ਦੈਣ ਹੀ ਹੋ ਗਈ ਆ? ਇਹਦੇ ਚ ਕਮਲੀ ਸ਼ਦੈਣ ਵਾਲੀ ਕਿਹੜੀ ਗੱਲ ਆ?
ਹੋਰ ਕੀ ਆ, ਉਹਨੇ ਤੇ ਵਕਤ ਪਾ ਛੱਡਿਆ ਵਾ, ਉਹ ਤੇ ਫਾਹ ਲੈਂਦੀ ਫਿਰਦੀ ਆ, ਅੰਦਰ ਪੂਰਾ ਰੌਲਾ ਪੈਣ ਡਿਆ ਵਾ। ਮੈਨੂੰ ਤੇ ਆਪ ਡਰ ਲੱਗਣ ਡਿਆ ਵੀ ਮੈਂ ਕਿਤੇ ਆਪਣੇ ਗਲ ਸਿਆਪਾ ਤੇ ਨਹੀਂ ਪਾ ਲਿਆ ਉਹਨੂੰ ਗੱਲ ਦੱਸ ਕੇ।
ਨਹੀਂ ਨਹੀਂ, ਏਦਾਂ ਨਹੀਂ ਕਰਦੀ ਉਹ, ਐਵੇਂ ਧਮਕੀਆਂ ਜਿਹੀਆਂ ਹੀ ਦਿੰਦੀ ਆ, ਕੁੱਖ ਨਹੀਂ ਹੁੰਦਾ ਉਹਨੂੰ।
ਦੀਦੀ, ਜੇ ਇਹਨੇ ਕੁਛ ਕਰ ਲਿਆ ਨਾ ਤੇ ਸਾਰੀ ਉਮਰ ਮੈਂ ਬੱਝੀ ਨਹੀਂ ਛੁੱਟਣਾ।
ਨਹੀਂ ਨਹੀਂ, ਕੁਛ ਨਹੀਂ ਆਂਦੇ, ਬੱਜੀ ਨਹੀਂ ਸੁੱਟਣਾ। ਤੂੰ ਐਵੇਂ ਡਰੀ ਜਾਨੀ ਆ। ਜਿਹੜੀ ਗੱਲ ਸੱਚ ਆ ਉਹ ਸੱਚ ਆ, ਤੈਨੂੰ ਕੀ ਲੋੜ ਆ ਡਰਨ ਦੀ?
ਦੀਦੀ, ਤੁਸੀਂ ਕਹਿੰਦੇ ਨਾ ਫਿਕਰ ਨਾ ਕਰੋ, ਡਰਨ ਦੀ ਕੋਈ ਲੋੜ ਨਹੀਂ ਹੈ। ਮੈਨੂੰ ਤਾਂ ਇਹ ਵਕਤ ਪਿਆ ਵਾ, ਜੇ ਇਹ ਸ਼ਦੈਣ ਹੋ ਗਈ, ਕਮਲੀ ਹੋ ਗਈ, ਹੋ ਕੀ ਗਈ, ਮੈਨੂੰ ਤਾਂ ਲੱਗਦਾ ਇਹ ਹੋ ਹੀ ਗਈ ਆ, ਤੇ ਮੈਂ ਇਹਨੂੰ ਕਿੱਦਾਂ ਸਾਂਭਣਾ ਸੁੱਟਣਾ ਵਾ। ਇਹ ਤਾਂ ਮੈਨੂੰ ਓਦਾਂ ਨਹੀਂ ਟਿਕਣ ਦਿੰਦੀ, ਉਦਾਂ ਤੇ ਇਹਨੇ ਮੈਨੂੰ ਹੋਰ ਤੰਗ ਕਰਨਾ ਵਾ।
ਉਹ ਨਹੀਂ ਨਹੀਂ, ਕੁੱਖ ਨਹੀਂ ਹੁੰਦਾ, ਐਵੇਂ ਡਰੀ ਨਾ ਜਾ।
ਇਹ ਡਰ ਤੇ ਆਉਂਦਾ ਹੀ ਆ, ਏਦਾਂ ਦੇ ਬੰਦੇ ਨਾਲ ਕੱਟਣੀ ਕਿੰਨੀ ਔਖੀ ਹੋ ਜਾਂਦੀ ਆ। ਬਾਕੀ ਚਲੋ, ਮੈਂ ਤੁਹਾਨੂੰ ਬਾਅਦ ਚ ਫੋਨ ਕਰਦੀ ਆ, ਆ ਮੰਮੀ ਮੈਨੂੰ ਆਵਾਜ਼ਾਂ ਮਾਰਦੀ ਅੰਦਰ, ਹੋਰ ਨਾ ਕੋਈ ਚਾਂਦੀ ਚੜਾ ਦੇਵੇ।
ਚੱਲ ਠੀਕ ਆ ਬਾਊ, ਕਰ ਲਾ ਗੱਲ ਫਿਰ।
ਠੀਕ ਆ ਦੀਦੀ।
ਠੀਕ ਆ। ਹਾਏ ਰੱਬਾ, ਪਰ ਹੁਣ ਇਹਦੇ ਵਿੱਚ ਆਪਾਂ ਕਰ ਵੀ ਕੀ ਸਕਦੇ ਆ?
ਕੀ ਹੋ ਗਿਆ ਵਾ? ਹਾਏ ਰੱਬਾ ਆਖਣ ਡਈ।
ਹੋਣਾ ਕੀ ਆ, ਰਾਜਵਿੰਦਰ ਦਾ ਫੋਨ ਆਇਆ ਸੀਗਾ ਤੇ ਉਹ ਆਖਣ ਡਈ ਸੀਗੀ ਵੀ ਜਦੋਂ ਮੈਂ ਕਵਲ ਨੂੰ ਮੁੰਡੇ ਦੀ ਗੱਲ ਦੱਸੀ ਨਾ ਵੀ ਉਹਦਾ ਵਿਆਹ ਵਾ, ਤੇ ਉਹਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਤੇ ਪਾਗਲਾਂ ਵਾਲੀਆਂ ਹਰਕਤਾਂ ਕਰਨ ਡਈ ਆ।
ਹਾਂ। ਆਹੋ।
ਆਂਦੀ ਇਹ ਜੀ ਮੈਂ ਫਾਹ ਲੈ ਲੈਣਾ, ਮੈਂ ਮਰ ਹੀ ਜਾਣਾ ਵਾ, ਮੈਂ ਰਹਿਣਾ ਹੀ ਨਹੀਂ ਆ। ਤੇ ਮੰਮੀ ਡਈ ਅੰਦਰ ਉਹਨੂੰ ਚੁੱਪ ਕਰਾਉਣ ਤੇ ਰੌਲਾ ਬੜਾ ਪਾਉਣ ਡਈ, ਜਿੱਦਾਂ ਉਹਦੇ ਦਿਮਾਗ 'ਚ ਫਰਕ ਪੈ ਗਿਆ ਹੁੰਦਾ ਵਾ।
ਹੈਂ? ਦਿਮਾਗ 'ਚ ਫਰਕ ਕਿੱਦਾਂ ਪੈ ਗਿਆ ਉਹਦੇ? ਐਡੀ ਗੱਲ ਵਾ? ਉਹ ਲੋਕਾਂ ਨੂੰ ਪਾਗਲ ਨਾ ਬਣਾ ਰੱਜੇ, ਉਹ ਕਿੱਦਾਂ ਪਾਗਲ ਹੋ ਸਕਦੀ ਆ?
ਹਾਏ, ਜੇ ਕਵਲ ਦੇ ਦਿਮਾਗ 'ਚ ਸੱਚੀ ਫਰਕ ਪੈ ਗਿਆ ਤੇ ਅਸੀਂ ਕੀ ਕਰਾਂਗੇ?
ਨਹੀਂ ਨਹੀਂ ਪੈਂਦਾ ਕਵਲ ਦੇ ਦਿਮਾਗ 'ਚ ਫਰਕ। ਕਵਲ ਤੇ ਹੋਰਨਾਂ ਦੇ ਦਿਮਾਗਾਂ 'ਚ ਫਰਕ ਪਾ ਪਾ ਕੇ ਨਾ ਸੱਦੇ, ਉਹਦੇ 'ਚ ਕਿੱਥੋਂ ਪੈਣਾ ਵਾ? ਤੂੰ ਵੱਖਰੀ ਟੈਨਸ਼ਨ ਲਾ ਹਟਿਆ ਕਰ। ਜਦੋਂ ਕਿਸੇ ਨਾਲ ਬੁਰਾ ਕਰੀਏ ਨਾ, ਉਹਦੇ ਨਾਲ ਆਪਣੇ ਨਾਲ ਹੀ ਹੁੰਦਾ ਹੁੰਦਾ ਵਾ।
ਮੰਮੀ, ਗੱਲ ਤੇ ਤੁਹਾਡੀ ਠੀਕ ਆ, ਪਰ ਇੱਕ ਗੱਲ ਹੈਗੀ ਆ, ਕਵਲ ਦੇ ਹਾਲਾਤ ਬੜੇ ਮਾੜੇ ਆ ਤੇ ਉਹ ਇਹਨਾਂ ਹਾਲਾਤਾਂ ਦੇ ਨਾਲ ਲੜ ਨਹੀਂ ਸਕਦੀ। ਉਹਦਾ ਜਿਹੜਾ ਸਮਾਂ ਵਾ ਨਾ ਮਾੜਾ ਚੱਲਣ ਡਿਆ ਵਾ, ਉਹਦਾ ਸਾਥ ਨਹੀਂ ਦੇਣ ਡਿਆ।
ਤੈਨੂੰ ਕਿਹਨੇ ਦੱਸਿਆ ਵੀ ਉਹਦਾ ਮਾੜਾ ਚੱਲਣ ਡਿਆ ਵਾ? ਤੈਨੂੰ ਕੌਣ ਸੂਹਾਂ ਦਿੰਦਾ? ਆ ਵੇਖ ਲਾ, ਇਹ ਵੱਖਰੀ ਟੈਨਸ਼ਨ ਇਹਨੇ ਫੇਰ ਲਾ ਲੈਣੀ ਆ।
ਜਾਣ ਕੇ ਐਵੇਂ ਹੀ।
ਸਾਡੇ ਕੋਲ ਨਹੀਂ ਹੁਣ ਬੋਬੇ ਹੈਗੇ ਤੇਰੇ ਤੇ ਲਾਉਣ ਨੂੰ। ਅਸੀਂ ਤੇ ਅੱਗੇ ਮਸਾਂ ਤੈਨੂੰ ਕਾਇਮ ਕਰਕੇ ਆਂਦਾ ਵਾ।
ਮੰਮੀ, ਸੂਹਾਂ ਮੈਨੂੰ ਕਿੰਨੇ ਦੇਣੀਆਂ ਵਾ? ਉਹਦੀ ਭਰਜਾਈ ਦਾ ਫੋਨ ਆਇਆ ਹੈਗਾ, ਆਂਦੀ ਜਦੋਂ ਮੈਂ ਉਹਨੂੰ ਮੁੰਡੇ ਦੇ ਵੱਲੋਂ ਦੱਸਿਆ ਨਾ ਵੀ ਤੇਰੇ ਮੁੰਡੇ ਦਾ ਵਿਆਹ ਵਾ, ਤੇ ਅਗਲੀ ਰੱਸਾ ਲੈ ਕੇ ਤੇ ਫਾਹ ਲੈਣ ਲੱਗੀ ਸੀਗੀ ਤੇ ਅੰਦਰ ਚੀਕ ਚਿਹਾੜਾ ਪਿਆ ਵਾ ਵੀ ਉਹਦੇ ਦਿਮਾਗ 'ਚ ਆਉਂ ਜਿੱਦਾਂ ਫਰਕ ਹੀ ਪੈ ਗਿਆ ਹੁੰਦਾ, ਉਹਦੇ ਕੋਲ ਟੈਨਸ਼ਨ ਹੋ ਗਈ ਉਹਨੂੰ, ਉਹਦੇ ਕੋਲ ਬਰਦਾਸ਼ਤ ਨਹੀਂ ਹੋਣ ਡਈ।
ਨਹੀਂ, ਜਦੋਂ ਤੂੰ ਵੱਡੀ ਚਤਰੋ ਗਾੜੀ ਗਾੜੀ ਫਿਰਦੀ ਆ, ਫੋਨ ਲਾਉਂਦੀ ਫਿਰਦੀ, ਤੈਨੂੰ ਜਦੋਂ ਮੈਂ ਆਖਿਆ ਸੀ ਨਾ ਫੋਨ ਲਾ, ਤੂੰ ਕਾਹਦੇ ਲਈ ਲਾਇਆ ਸੀ? ਤੈਨੂੰ ਕੀ ਬਿਮਾਰੀ, ਤੂੰ ਹੀ ਦੱਸ ਲਾ ਫੇਰ ਮੈਨੂੰ।
ਮੰਮੀ, ਫੋਨ ਤੇ ਮੈਂ ਤਾਂ ਕਰਕੇ ਲਾਇਆ ਸੀਗਾ, ਫੇਰ ਵੀ ਉਹ ਇਹ ਘਰ ਦੀ ਨਾ ਨਹੁੰ ਧੀ ਆ ਤੇ ਮੈਂ ਕਿਹਾ ਚੱਲ ਉਹਨੂੰ ਦੱਸ ਦਿੰਨੇ ਆ ਵੀ ਉਹਦੇ ਪੁੱਤ ਦਾ ਵਿਆਹ ਵਾ।
ਜਦੋਂ ਉਹ ਨਹੀਂ ਘਰ ਨੂੰ ਘਰ ਸਮਝਦੀ ਤੇ ਤੂੰ ਨੂੰਹ ਧੀ ਉਹਨੂੰ ਕਿੱਧਰੋਂ ਸਮਝਦੀ ਆ? ਆ ਸੁਣੀ ਜਾ ਇਹਦੀਆਂ ਗੱਲਾਂ।
ਇਹ ਤੇ ਰਾਹ ਜਾਂਦੀ ਬਿਪਤਾ ਨਾ ਆਪਣੇ ਘਰ ਨਹੀਂ ਲਿਆਉਂਦੀ ਹੱਕੇ, ਮਹਾਂ ਹੀ ਬਿਪਤਾ ਕੋਲੋਂ ਲਾਹੀਦੀ ਆ ਤੇ ਨਵੀਂ ਬਿਪਤਾ ਪਾਉਂਦੀ ਆ।
ਫੇਰ ਵੀ ਆਈ ਨੋ।
ਹੁਣ ਦੱਸਦੀ ਫਿਰਦੀ ਵਿਆਹ ਪਰ ਤੈਨੂੰ ਕਿਉਂ ਦੱਸਣ ਦੀ ਉਹਨੂੰ?
ਹਾਏ ਹਾਏ, ਫੇਰ ਵੀ ਉਹ ਆਪਣੇ ਪੁੱਤ ਦੀ ਮਾਂ ਵਾ ਕੱਲ ਨੂੰ।
ਤੇ ਫਿਰ ਤੂੰ ਇੱਕ ਗੱਲ ਵਾ, ਇਹਨੇ ਵੀ ਫਿਰ ਮਿਲਣੀ ਤੇ ਜਾਣਾ ਹੋਣਾ ਵਾ, ਤਾਂ ਹੀ ਉਹਨੂੰ ਦੱਸਣ ਡਈ ਆ ਵੀ ਆਵੇ ਤੇ ਕਿੱਦਾਂ ਇਹਨੇ ਵਰੀਆਂ ਬਣਾਉਣ ਜਾਣਾ ਵਾ ਨਾਲ, ਜਿਹੜਾ ਇਹ ਦੱਸਣ ਡਈ ਆ ਵੀ ਵਿਆਹ ਵਾ ਤੇ ਆ ਜਾ ਦਵਾ ਦਵ।
ਨਹੀਂ ਉਹ ਹੱਦ ਹੋਈ ਜਨਾਨੀ ਇਹਦੀ ਮਾਮਾ। ਸਹੀ ਕਹਿਣ ਦੇ ਮੰਮੀ ਜੀ, ਜਦੋਂ ਉਹਨੇ ਆਪਣੇ ਘਰ ਨੂੰ ਘਰ ਨਹੀਂ ਸਮਝਿਆ ਤੇ ਤੂੰ ਐਵੇਂ ਫਰਜ਼ ਨਿਭਾਉਣੀ ਉਹਦੇ ਪ੍ਰਤੀ। ਸਾਡੇ ਨੂੰ ਜੀਏ ਮਰੇ ਸਾਨੂੰ ਕੋਈ ਪਰਵਾਹ ਨਹੀਂ ਆ, ਸਿੱਧੀ ਗੱਲ ਜਿਹੜੀ।
ਤੇ ਨਾਲੇ ਰਾਜਵਿੰਦਰ ਕੀ ਆਂਦੀ ਵੀ ਲੈ ਜਾਓ ਇਹਨੂੰ ਸਗਾਤ ਨੂੰ ਇੱਥੋਂ, ਉਹ ਆਪਣੇ ਗਲੋਂ ਲਾਹੁਣ ਡਈ ਹੋਣੀ ਆ ਵੀ ਕਿਹੜਾ ਬੜਾ ਹੁਣ ਆਪਣੇ ਘਰ ਲੈ ਜਾਣ।
ਨਹੀਂ ਨਹੀਂ ਮੰਮੀ, ਏਦਾਂ ਤਾਂ ਨਹੀਂ ਮੈਨੂੰ ਰਾਜਵਿੰਦਰ ਨੇ ਕੁਝ ਵੀ ਕਿਹਾ, ਬਸ ਉਹਨੇ ਮੈਨੂੰ ਦੱਸਿਆ ਹੀ ਆ ਵੀ ਰੌਲਾ ਰੱਪਾ ਬੜਾ ਪੈਣ ਡਿਆ, ਉਹ ਸ਼ਦਾਈਆਂ ਵਾਂਗੂ ਹਰਕਤਾਂ ਕਰੀ ਜਾਂਦੀ ਅੰਦਰ।
ਕਰਦੀ ਨਾ ਕਰੀ ਜਾਵੇ। ਮੈਂ ਰਾਜਿੰਦਰ ਫੋਨ ਪਹਿਲਾਂ ਕਿਵੇਂ ਲਾਉਂਦੀ ਆ? ਉਹ ਰੁਕ ਰੁਕ ਇਹ ਚਾਹੁੰਦੀ ਮੈਨੂੰ ਆ ਕੇ ਲੈ ਜਾਣ ਇਹਨੂੰ, ਅਸੀਂ ਨੀ ਲਿਆਉਣੀ ਇੱਥੇ। ਜਦੋਂ ਡੈਡੀ ਮੰਮੀ ਨੇ ਕਹਤਾ ਨਾ ਨਹੀਂ ਲਿਆਉਣੀ ਤੇ ਨਹੀਂ ਲਿਆਉਣੀ, ਤੂੰ ਰਮਾਨ ਨਾਲ ਬੈਠੀ ਰਹਿ ਚੰਗਾ। ਨਾਲੇ ਰਾਜਿੰਦਰ ਨੇ ਤੈਨੂੰ ਫੋਨ ਨਹੀਂ ਲਾਉਂਦੀ, ਉਹ ਅੱਜੀ ਭੱਜੀ ਇਹੋ ਚਾਹੁੰਦੀ ਇਹਨੂੰ ਆ ਕੇ ਇੱਥੋਂ ਲੈ ਜਾਣ ਤੇ ਪਾਗਲ ਹੋ ਗਈ ਆ, ਦਵਾਈ ਦਾਰੂ ਕਰਨ ਇਹਦੇ, ਸਾਡੇ ਕੋਲ ਸਿਆਪੇ ਨਹੀਂ ਹੁੰਦੇ ਚੰਗਾ, ਉਹਦੀ ਮਾਂ ਹੀ ਸਾਂਭੇ ਇਹਨੂੰ, ਜਿਹੜੀਆਂ ਗੱਲਾਂ ਕਰਦੀ ਇਹਨੂੰ।
ਪਰ ਇੱਕ ਗੱਲ ਹੈਗੀ ਆ, ਉਹਨੂੰ ਉਹਦੇ ਨਾ ਕਰਮਾਂ ਦੀ ਸਜ਼ਾ ਮਿਲਣ ਡਈ ਆ, ਜਿੱਦਾਂ ਉਹ ਕਰਦੀ ਸੀ ਨਾ ਉਦਾਂ ਹੀ ਉਹਨੂੰ ਭੁਗਤਣੀਆਂ ਪੈਣੀਆਂ ਹੁਣ।
ਐਦੂ ਹੋਰ ਮਿਲਣੀ ਆ? ਕਿਸੇ ਦੀ ਖੁਸ਼ੀ ਵੇਖ ਕੇ ਉਹਨੇ ਨਹੀਂ ਜਰਨਾ। ਜੇ ਕੋਈ ਦੋ ਜੀ ਏਦਾਂ ਇਕੱਠੇ ਬਹਿ ਗਏ ਆ ਕਿਤੇ, ਉਹਨੇ ਨਹੀਂ ਜਰਨਾ, ਵੇਖ ਕੇ ਸੜੀ ਜਾਣਾ ਸੜੀ ਜਾਣਾ। ਤੇ ਫਿਰ ਰੱਬ ਵੀ ਉੱਥੇ ਕੀ ਰੱਖਦਾ ਵਾ? ਜਿੱਦਾਂ ਦਾ ਬੰਦਾ ਹੋਏ ਨਾ, ਉੱਥੇ ਕਿ ਜਿਹੀ ਰੱਬ ਰੱਖਦਾ ਵਾ।
ਮੰਮੀ, ਗੱਲ ਤੇ ਤੁਹਾਡੀ ਠੀਕ ਆ, ਇੱਧਰ ਦੀਆਂ ਉੱਧਰ ਚੁਗਲੀਆਂ ਲਾਈ ਜਾਣੀਆਂ, ਕੋਈ ਗੱਲ ਹੋਣੀ ਵੀ ਨਾ, ਐਵੇਂ ਝੂਠ ਸੱਚ ਗੰਢ ਕੇ ਤੁਹਾਨੂੰ ਦੱਸ ਦੇਣਾ, ਕਦੀ ਮੈਨੂੰ ਦੱਸ ਦੇਣਾ। ਇੱਥੋਂ ਤੱਕ ਕਿ ਉਹਨੇ ਘਰ ਦੇ ਵਿੱਚ ਚੋਰੀ ਦੇ ਇਲਜ਼ਾਮ ਤੱਕ ਵੀ ਮੇਰੇ ਤੇ ਲਾ ਦਿੱਤੇ ਆ। ਤੇ ਪਰ ਇਹ ਆ ਵੀ ਜੇ ਇਹਨੇ ਕੀਤੀਆਂ ਵਾ ਤੇ ਇਹਦੇ ਅਗਾੜੀ ਤੇ ਆਉਣੀਆਂ ਹੀ ਆ।
ਉਹ ਬਥੇਰੇ ਪਰਦੇ ਪਾਏ ਦੇ ਵੀ ਚੱਲ ਘਰ ਬਚਿਆ ਰੂ ਬਚਿਆ ਰੂ, ਥੋੜੀਆਂ ਚੋਰੀ ਤੇ ਲਾਉਂਦੀ ਰਹੀ, ਚੋਰੀ ਆਪ ਕਰਦੀ ਨਾ ਤੇਰਾ ਲਾਉਂਦੀ ਆ। ਕਰਨ ਦੇ ਕੀ ਕੀਤਾ, ਨਸ਼ਾ ਰੱਖਤਾ, ਅਸੀਂ ਫੇਰ ਵੀ ਛੱਡਿਆ ਵੀ ਚਲੋ ਛੱਡੋ ਪਰੇ ਯਾਰ, ਕਿਹੜੀ ਵੱਡੀ ਗੱਲ ਵਾ, ਪਰ ਉਹ ਨਹੀਂ ਬਾਜ ਆਈ ਇਸ ਦੇਣ ਆਪਣੇ ਕੰਮ ਤੋਂ। ਤੇ ਭੁਗਤਣੇ ਤੇ ਪੈਣੀਆਂ ਵਾ, ਇੱਕ ਵਾਰ ਚੰਗਾ ਕਰ ਤੇ ਚੰਗਾ, ਜੇ ਮਾੜਾ ਕਰ ਤੇ ਮਾੜਾ ਭੁਗਤਣਾ ਪੈਣਾ ਬੰਦੇ ਨੂੰ।
ਉਹ ਆ ਕੁੜੀਏ, ਤੂੰ ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜੇ ਹੁਣ ਰਾਜਵਿੰਦਰ ਦਾ ਫੋਨ ਆਇਆ ਨਾ ਤੇ ਜੇ ਤੂੰ ਚੁੱਕਿਆ ਤੇ ਮੇਥੋਂ ਬੁਰਾ ਕੋਈ ਨਹੀਂ ਹੋ। ਵੇਖੀ, ਤੈਨੂੰ ਮੈਂ ਗੁੱਤੋਂ ਫੜ ਕੇ ਤੇ ਬਾਹਰ ਕੱਢ ਦੇਣਾ ਫਿਰ। ਵੱਡੀ ਹੇਜੜੀ ਬਣੀ ਰਹਿੰਦੀ ਆ ਇਹ।
ਮੇਰੇ ਲਈ ਕਿਵੇਂ ਨਹੀਂ ਠੀਕ ਐਂਡੇ ਮੰਮੀ, ਹੁਣ ਨਾ ਫੋਨ ਚੁੱਕੀ, ਨਹੀਂ ਤਾਂ ਮੇਰੇ ਕੋਲ ਬੁਰਾ ਕੋਈ ਨਹੀਂ, ਸਿੱਧੀ ਗੱਲ। ਮੰਮੀ ਤੇ ਕਹਿਣਾ ਫਿਰ ਮੈਂ ਸਿੱਧੇ ਤਾਂ ਕਰੂੰਗਾ ਤੈਨੂੰ।
ਠੀਕ ਹੈ, ਚੁੱਕ ਲੈਂਦੀ ਫੋਨ ਉਹਦਾ ਆਉਂਦਾ ਤੇ।
ਹੱਦ ਹੀ ਹੋ ਗਈ ਇਹ ਟੱਬਰ ਵਾਲੀ। ਦੱਸ ਵੀ ਉਹਦਾ ਗੁੱਸਾ ਮੇਰੇ ਤੇ ਕੱਢੀ ਜਾਂਦੇ ਆ, ਮਾਂ ਪੁੱਤ ਹੀ ਦਾਬੇ ਮਾਰੀ ਜਾਂਦੇ ਆ। ਅਹੇ ਜੀ ਤੂੰ ਉਹਦਾ ਫੋਨ ਚੁੱਕਦੀ ਆ। ਦੱਸ ਜਦੋਂ ਆਣ ਕੇ ਤੁਹਾਡੇ ਨਾਲ ਗੱਲਾਂ ਕਰਦੀ ਉਦੋਂ ਉਹ ਚੰਗੀ ਸੀਗੀ ਤੇ ਹੁਣ ਉਹ ਮੈਨੂੰ ਫੋਨ ਕਰਤਾ ਉਹਨੇ ਤੇ ਮਾੜੀ ਹੋ ਗਈ ਆ। ਮੈਨੂੰ ਤੇ ਉਹਨੇ ਕੋਈ ਚੰਗੀ ਮਾੜੀ ਨਹੀਂ ਆਖੀ।
ਮੈਂ ਰਾਜਵਿੰਦਰ ਨੂੰ ਪੁੱਛਦੀ ਆ ਨਾ ਵੀ ਕੀ ਗੱਲ ਆ।
ਨਾ ਤੁਸੀਂ ਮੈਨੂੰ ਕੀ ਪੁੱਛਣਾ ਵਾ? ਮੈਂ ਸਾਰਾ ਕੁਝ ਤੁਹਾਡਾ ਉੱਥੇ ਬਾਹਰ ਖੜੀ ਵੇਖਣ ਡਈ ਆ ਵੀ ਤੁਸੀਂ ਅੰਦਰ ਕੀ ਰੌਣਕ ਮੇਲਾ ਲਾਇਆ ਵਾ। ਤੇ ਬਾਕੀ ਇਹ ਜਿਹੜੀ ਗੱਲ ਕਰਨੀ ਨਾ ਮੈਂ ਫਾਹ ਲੈ ਕੇ ਮਰ ਜਾਣਾ, ਏਦਾਂ ਦੀਆਂ ਐਡੀ ਛੇਤੀ ਨਹੀਂ ਮਰਦੀਆਂ ਹੁੰਦੀਆਂ, ਇਹ ਚਾਰ ਬੰਦੇ ਨਾਲ ਲੈ ਕੇ ਮਰਦੀਆਂ ਹੁੰਦੀਆਂ, ਫੇਰ ਵੀ ਏਦਾਂ ਦੀਆਂ ਨੂੰ ਕੁਛ ਨਹੀਂ ਹੁੰਦਾ ਹੁੰਦਾ।
ਪੁੱਛ ਲਾ ਮੰਮੀ ਇਹਨੂੰ, ਇਹਦੇ ਭਾਅ ਦਾ ਤੇ ਰੌਣਕ ਮੇਲਾ ਲੱਗਾ ਵਾ, ਇਹਦੇ ਭਾਅ ਦਾ ਤਾਂ ਵਿਆਹ ਰਚਿਆ ਵਾ। ਮੈਂ ਮਰਾਂ ਜੀਵਾਂ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਦੁੱਖ ਤੈਨੂੰ ਮੇਰਾ, ਇਹਨੂੰ ਕੋਈ ਦੁੱਖ ਨਹੀਂ ਆ।
ਨੀ ਚੁੱਪ ਕਰ, ਹੈ ਨੀ ਮੇਰੀ ਧੀ ਨੂੰ ਕਿੱਦਾਂ ਜ਼ੁਬਾਨਾਂ ਬੋਲਦੀ ਆ ਤੂੰ? ਮੂੰਹ ਬੰਦ ਕਰ ਲੈ, ਤੈਨੂੰ ਮੈਂ ਦੱਸਤਾ ਹੀ, ਐ ਬਕਵਾਸ ਨਾ ਜ਼ਿਆਦਾ ਕਰ।
ਮੈਂ ਜੋ ਵੀ ਕਹਿੰਦੀ ਸੱਚ ਕਹਿੰਦੀ ਆ। ਅੱਜ ਇਹਦਾ ਤੜਫਿਆ ਕੀ ਕਹਿੰਦਾ, ਜਦੋਂ ਮੈਂ ਇਹਦੇ ਨਾਲ ਸਿਰ ਪਿੱਟ ਪਿੱਟ ਮਰਦੀ ਸੀ ਵੀ ਸੁਣ ਲੈ ਮੇਰੀ, ਉਦੋਂ ਤੇ ਸੁਣਦੀ ਨਹੀਂ। ਹੁਣ ਜਿੰਨਾ ਮਰਜ਼ੀ ਚੀਕੇ ਪਾਵਾਂ, ਕੋਠੇ ਚੜ੍ਹ ਚੜ੍ਹ ਰੌਲਾ ਪਾ, ਹੁਣ ਨਹੀਂ ਤੇਰੀ ਕਿਸੇ ਨੇ ਸੁਣਨੀ।
ਨੀ ਮੂੰਹ ਸੰਭਾਲ ਕੇ ਗੱਲ ਕਰ, ਨਾਲੇ ਮੁੰਡੇ ਵਾਲੀ ਕਿਹੜੀ ਗੱਲ ਤੂੰ ਇਹਨੂੰ ਦੱਸ ਦਿੱਤੀ ਆ?
ਮੈਂ ਸੱਚ ਹੀ ਦੱਸਿਆ, ਕੋਈ ਝੂਠ ਨਹੀਂ ਦੱਸਿਆ। ਨਹੀਂ ਨਾ ਯਕੀਨ, ਮੈਨੂੰ ਕਿਹਾ ਸੀ ਵੀ ਫੋਨ ਲਾ ਕੇ ਤੇ ਉਹਨਾਂ ਨੂੰ ਪੁੱਛ ਲਾ, ਅਗਲੇ ਸੱਚ ਹੀ ਕਹਿਣ ਡਿਆ। ਹੁਣ ਰੋ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੀ ਹੁਣ।
ਵੇਖ ਲਾ ਦੁਸ਼ਮਣ ਆਈ ਓ ਮੇਰੀ ਵੱਡੀ।
ਨੀ ਜਾ ਚੱਲ ਜਾ ਭੈਣਾ, ਮੈਂ ਤਾਂ ਆਪਣੀ ਧੀ ਅੱਗੇ ਮਸਾਂ ਬਚਾਉਣ ਡਈ ਆ।
ਮੰਮੀ ਇਹ ਸਾਰੇ ਕਰਦੀ ਆ ਪਖੰਡ, ਜਿੰਨੇ ਮਰਨਾ ਹੋਵੇ ਨਾ ਉਹ ਏਦਾਂ ਰੌਲਾ ਨਹੀਂ ਪਾਉਂਦਾ ਫਿਰਦਾ, ਕੁਛ ਨਾ ਕੁਛ ਕਰ ਜਾਂਦਾ। ਜੇ ਐਡੀ ਗੱਲ ਨਾ ਲਿਆ ਚੁੰਨੀ, ਮੈਂ ਪੱਖੇ ਨੂੰ ਪਾ ਕੇ ਤੇ ਤੈਨੂੰ ਦਿੰਨੀ ਆ, ਨਾਲੇ ਵੇਹਨੀ ਆ ਕਿੰਨੇ ਕੁ ਫਾਹ ਲੈਂਦੀ ਆ, ਪਿੱਛੋਂ ਸੁੱਚ ਵੀ ਨੱਪ ਦੂੰਗੀ। ਘੁਮਾਟਣੀਆਂ ਖਾ ਖਾ ਨਾ ਕੰਧਾਂ 'ਚ ਵੱਜੀ ਤੇ ਤੂੰ ਵੀ ਕੀ ਯਾਦ ਕਰੂੰਗੀ।
ਨੀ ਤੂੰ ਤੇ ਅੱਗੇ ਚਾਹੁੰਨੀ ਆ ਵੀ ਕਿਹੜਾ ਵੇਲਾ ਹੋਵੇ ਇਹ ਮਰੇ ਤੇ ਸਾਡੇ ਗਲੋਂ ਲੱਥੇ। ਤੂੰ ਤੇ ਬਲਦੀ ਤੇ ਤੇਲ ਪਾਉਣੀ ਆ, ਤੂੰ ਇਹ ਥੋੜਾ ਕਹਿੰਨੀ ਆ ਵੀ ਜੇ ਕੋਈ ਗੱਲ ਹੈਗੀ ਆ ਤੇ ਉਹਨੂੰ ਠੰਡੀ ਕਰੀਏ, ਤੂੰ ਤੇ ਉਹਨੂੰ ਮਚਾਉਣੀ ਆ ਗੱਲ ਨੂੰ।
ਤੇ ਜੇ ਮੈਂ ਮਰ ਗਈ ਨਾ ਤੇ ਸਣੇ ਆਪਣੇ ਸਹੁਰਿਆਂ ਦੇ ਤੈਨੂੰ ਵੀ ਨਾਲ ਹੀ ਬਣਾਉਂਗੀ, ਤੈਨੂੰ ਮੈਂ ਏਦਾਂ ਨਹੀਂ ਛੱਡ ਕੇ ਜਾਨੀ।
ਨਾ ਜੇ ਤੂੰ ਮਾਰੀ ਗਈ, ਤੂੰ ਮੈਨੂੰ ਨਾਲ ਕੀ ਬਣਾਉਣਾ? ਮਰ ਤੇ ਸਹੀ, ਮੈਂ ਤੇਰੀ ਧੁੱਖ ਨਹੀਂ ਕਿਤੇ ਬਾਹਰ ਕੱਢਣੀ, ਏਦਾਂ ਦੇ ਥਾਂ ਸੁੱਟ ਕੇ ਆਉਂਗੀ ਤੈਨੂੰ।
ਆ ਵੇ ਮੇਰੀ ਮਾਂ ਬੈਠੀ ਆ।
ਨੀ ਮੈਂ ਹੈਗੀ ਆ ਸਾਰਾ ਕੁਝ ਕਰਨ ਵਾਲੀ, ਤੈਨੂੰ ਤੇ ਅੱਗੇ ਸਾਡੀਆਂ ਖੁਸ਼ੀਆਂ ਨਹੀਂ ਚੰਗੀਆਂ ਲੱਗਦੀਆਂ। ਮੇਰੀ ਧੀ ਮਰ ਚੱਲੀ, ਮੈਂ ਤੇ ਮਸਾਂ ਘੋਲ ਘੋਲ ਕੇ ਬਚਾਈ, ਉੱਤੋਂ ਤੂੰ ਆ ਕੇ ਆਖਣ ਡਈ ਮੈਂ ਬਟਨ ਛੱਡ ਦੇਣੀ ਆ।
ਮੰਮੀ ਤੂੰ ਸਭ ਕੁਝ ਤੇ ਅੱਗੇ ਕਰ ਛੱਡਿਆ, ਘਰ ਦੇ ਉਹਦਾ ਅੱਗੇ ਨਾ ਤੂੰ ਵਸਣ ਦਿੱਤਾ। ਮੈਂ ਸੋਚਿਆ ਉਮਰ ਦੇ ਹਿਸਾਬ ਨਾਲ ਮੰਮੀ ਤੂੰ ਸਿਆਣੀ ਹੋਗੀ, ਪਰ ਨਾ ਤੈਨੂੰ ਉਮਰ ਦੇ ਹਿਸਾਬ ਨਾਲ ਅਕਲ ਹੀ ਨਹੀਂ ਆਈ ਹੈਗੀ। ਸਾਰਾ ਉਹਦਾ ਘਰ ਬਰਬਾਦ ਕਰਤਾ ਨਾ। ਅੱਜ ਜੇ ਉਹਨੂੰ ਵਰਜਿਆ ਹੁੰਦਾ ਨਾ, ਉਹ ਆਪਣੇ ਘਰ ਰਾਜੀ ਖੁਸ਼ੀ ਵਸਣ ਡਈ ਹੁੰਦੀ।
ਜਾ ਨੀ।
ਆਹ ਦਿਨ ਨਾ ਉਹਨੂੰ ਵੇਖਣੇ ਪੈਂਦੇ, ਹੁਣ ਕਿੱਦਾਂ ਲੱਡੂ ਸੁੱਟਦੀ ਮਗਰਮੱਛ ਵਰਗੇ।
ਤੂੰ ਹੀ ਸਿਆਣੀ ਆ, ਸਾਡੀ ਕਿੱਥੋਂ ਤੂੰ ਦਾਦੀ ਪੜਦਾਦੀ ਰੱਖੀ ਸੀ ਮੱਤਾਂ ਦੇਣ ਵਾਲੀ।
ਸ਼ੁਕਰ ਕਰੋ ਕੋਈ ਤੁਹਾਨੂੰ ਮੱਤਾਂ ਦੇਣ ਡਿਆ, ਪਰ ਤੁਹਾਨੂੰ ਤਾਂ ਮੱਤਾਂ ਲੈਣੀਆਂ ਵੀ ਨਹੀਂ ਆਉਂਦੀਆਂ।
ਨੀ ਆ ਵੇ, ਤੇਰੀਆਂ ਮੱਤਾਂ ਤੋਂ ਹੀ ਬਗੈਰ ਹੀ ਚੰਗੇ। ਜਾ ਭੈਣਾ, ਮੱਤਾਂ ਦਿੰਦੀ ਫਿਰਦੀ ਏ, ਕੱਲ ਜੰਮੀ ਆ ਤੇ ਅਜੇ ਮੱਤਾਂ ਨੂੰ ਦਿੰਦੀ ਫਿਰਦੀ ਓ।
ਨਹੀਂ ਕਿਹੜੀਆਂ ਮੱਤਾਂ ਲਈਆਂ ਤੇ ਤੇਰੇ ਧੱਕੇ ਖਾਂਦੀਆਂ ਤੁਰੀਆਂ ਫਿਰਦੀਆਂ ਨਾ, ਹੁਣ ਕਿਉਂ ਰੋਂਦੀ ਫਿਰ?
ਮੈਨੂੰ ਤਾਂ ਲੱਗਦਾ ਸਾਰਾ ਹੱਥ ਹੀ ਇਹਦਾ ਵਾ ਵਿੱਚ ਆ ਸਾਰੇ ਕੰਮ ਕਰਾਉਣ ਚ।
ਮੈਨੂੰ ਨੀ ਕੋਈ ਸ਼ੌਂਕ ਪਿਆ, ਤੁਹਾਡੇ ਚੋਂ ਨਹੀਂ ਹੈਗੀ ਮੈਂ ਵੀ ਕਦੀ ਇੱਥੇ ਮੂੰਹ ਮਾਰ ਤੇ ਕਦੀ ਉੱਥੇ ਮਾਰ। ਘਰ ਦੀ ਗੱਲ ਘਰ 'ਚ ਰੱਖਦੀ ਆ। ਅਗਲਾ ਨੇ ਆਪ ਫੋਨ ਕਰਕੇ ਦੱਸਿਆ, ਮੈਂ ਤੇ ਭਲਾ ਕੀਤਾ ਵੀ ਤੈਨੂੰ ਦੱਸਦਾ ਵੀ ਤੇਰੇ ਖਾਨੇ ਗੱਲ ਪੈ ਜੇ, ਤੂੰ ਕੇਸ ਵਾਪਸ ਲੈ ਲਈ।
ਪੁੱਤ ਚੁੱਪ ਕਰ ਜਾ, ਇਹਨੇ ਬਾਰੇ ਨੀ ਗਾ ਨੂੰ ਕਿਸੇ ਗੱਲ ਚ ਆਉਣ ਦੇਣਾ, ਠੀਕ ਆ ਨਾ? ਜੇ ਤੂੰ ਮਰ ਵੀ ਗਈ ਤੇ ਉਹਨੂੰ ਕੀ, ਉਹਨਾਂ ਸਗੋਂ ਖੁਸ਼ ਹੋ ਜਾਣਾ।
ਜੇ ਇੱਥੇ ਸਾਡੇ ਸਾਹਮਣੇ ਨੀ ਮੰਮੀ ਟਲਣ ਡਈ ਤਾਂ ਉੱਥੇ ਇਹ ਕਿਤੇ ਘੱਟ ਕਰਦੀ ਹੋਣੀ ਆ, ਇਹ ਵਿੱਚੋਂ ਵਿੱਚ ਪੜੀਆਂ ਵੜਦੀ ਆ।
ਵਧੀਆ ਹੋ ਗਿਆ। ਹੋਰ ਇਹ ਕੀ ਕਰਦੀ ਆ? ਤਾਂ ਹੀ ਤੇ ਆਂਦੀ ਮਰੇ ਕਿਹੜਾ ਵੇਲਾ ਹੋਵੇ ਗਲੋਂ ਲੱਥੇ।
ਮਰ ਜੇ, ਇਹਦੇ ਬਿਨਾਂ ਕਿਹੜਾ ਦੇਸ਼ ਸੁੰਨਾ ਹੋ ਚੱਲਿਆ ਵਾ।
ਮੈਂ ਕੇਸ ਵਾਪਸ ਲਵਾਂ ਨਾ ਲਵਾਂ, ਸਹੁਰੇ ਤੋਰਾਂ ਚਾਹੇ ਉਹਨੂੰ ਮੈਂ ਨਾ ਤੋਰਾਂ, ਤੇਰਾ ਕੀ ਮਤਲਬ ਆ? ਤੂੰ ਕਿਉਂ ਇੰਨਾ ਜ਼ੋਰ ਲਾਉਣ ਡਈ ਆ?
ਮੈਨੂੰ ਕੀ ਲੋੜ ਮਾਤਾ ਇੰਨਾ ਜ਼ੋਰ ਲਾਉਣ ਦੀ? ਮੈਂ ਤਾਂ ਕਹਿੰਦੀ ਆ ਵੀ ਆਪਣੇ ਸਹੁਰੇ ਚੱਲ ਜੇ ਤੇ ਤੁਸੀਂ ਵੀ ਘਲਾ ਲਓ, ਚੰਗੇ ਰਹਿ ਜਾਓਗੇ। ਜ਼ਿਆਦਾ ਨਹੀਂ, ਉੱਥੇ ਦੋ ਰੋਟੀਆਂ ਤਾਂ ਬਹਿ ਕੇ ਖਾਈ ਜਾਓਗੀ। ਹੋਰ ਉਹਨਾਂ ਨੇ ਵੀ ਇੱਜ਼ਤ ਉੱਜ਼ਤ ਤੇ ਹੁਣ ਕਰਨੀ ਨਹੀਂ ਹੈਗੀ, ਜਿਹੋ ਜਿਹੇ ਇਹਨੇ ਲੱਛਣ ਕਰ ਛੱਡੇ ਆ।
ਇਹਨੂੰ ਨੀ ਆ ਦੋ ਰੋਟੀਆਂ ਇਹਦੇ ਕੋਲ ਦਿੱਤੀਆਂ ਜਾਂਦੀਆਂ। ਇੱਥੇ ਮੈਂ ਫਿਰ ਵੱਧ ਕੀ ਖਾਣ ਡਈ ਆ? ਦੋ ਰੋਟੀਆਂ ਹੀ ਖਾਣੀਆਂ ਤੇ ਇੱਥੇ ਨਹੀਂ ਖਾ ਸਕਦੀ?
ਬਹਿ ਜਾ ਤੂੰ ਟੇਕੇ ਸ਼ਾ। ਜੇ ਤੂੰ ਚਾਈ ਖੁਸ਼ੀ ਇੱਥੇ ਰਹਿੰਦੀ, ਮੇਰੇ ਨਾਲ ਚੱਜ ਸਵਾਦ ਨਾਲ ਰਹਿੰਦੀ, ਤੇ ਮੈਂ ਤੈਨੂੰ ਦੋ ਦੀਆਂ ਵੀ ਚਾਰ ਖਵਾਉਂਦੀ। ਮੈਂ ਤੇ ਤੈਨੂੰ ਹੁਣ ਇੱਕ ਵੀ ਨਾ ਦਵਾਂ।
ਤੇ ਮੈਂ ਤੇਰੀਆਂ ਨਹੀਂ ਫਿਰ ਖਾਣ ਡਈ, ਮੈਂ ਆਪਣੇ ਮਾਂ ਪਿਓ ਦੇ ਹੱਥੋਂ ਘਰੋਂ ਖਾਣ ਡਈ ਆ।
ਚੁੱਪ ਕਰਕੇ ਬਹਿ ਜਾ ਅੱਛਾ, ਤੂੰ ਤੇ ਮੇਰੇ ਮਨੋਂ ਓਦਾਂ ਹੀ ਲੱਥ ਗਈ, ਤੂੰ ਤੇ ਮੈਨੂੰ ਵਹਿਮ ਖਾਈ ਦੇਣੀ ਚੰਗੀ ਨਹੀਂ ਲੱਗਦੀ ਤੂੰ।
ਤੇ ਮੰਮੀ ਨੂੰ ਕਹ ਚੱਲ ਜਾ, ਮੇਰੀ ਦੁੰਬੜੀ ਜੀ ਕਮਾ ਦੇਣੀ ਆ।
ਨਹੀਂ ਚੁੱਪ ਤੂੰ ਕਰ, ਉਹਨੇ ਪੈਲੀ ਲਵਾ ਲਈ ਆ ਤੇਰੇ ਕੋਲ ਆਪਣੇ ਦਾ?
ਮੰਮੀ ਪੈਲੀ ਦੀਆਂ ਗੱਲਾਂ ਕਰਦੀ ਆ। ਅੱਜ ਜਿੱਦਾਂ ਤੂੰ ਮੇਰੀ ਇੱਥੇ ਇਹਨੂੰ ਸਰੀਕਣੀ ਬਣਾ ਕੇ ਬਿਠਾਇਆ ਵਾ ਨਾ, ਇੱਕ ਨਾ ਇੱਕ ਦਿਨ ਪੈਲੀ ਵੀ ਤੂੰ ਇਹਦੇ ਨਾਲ ਲਵਾ ਹੀ ਦੇਣੀ ਆ।
ਤੇ ਪੈਲੀ ਤੇ ਮੈਂ ਆਪੇ ਹੀ ਲਵਾਉਣੀ ਆ, ਜਦੋਂ ਤੂੰ ਤਾਂ ਉਹਨੂੰ ਵੇਖ ਨਹੀਂ ਸਿਖਾਉਂਦੀ। ਉਹਨੇ ਰੋਟੀਆਂ ਨਹੀਂ ਗਿਆ ਦੋ ਖਾਣੀਆਂ।
ਇਹਦੀਆਂ ਰੋਟੀ ਦਾ ਫਿਕਰ ਕਰਿਓ ਤੇ ਸਾਡਾ ਦੋਵਾਂ ਜੀਆਂ ਦਾ ਫਿਕਰ ਨਾ ਕਰਿਓ।
ਤੇ ਤੁਸੀਂ ਓਦਾਂ ਹੀ ਬੈਠੇ ਜੇ, ਤੁਸੀਂ ਵੀ ਰੋਟੀਆਂ ਖਾਣ ਡੇ ਜੇ, ਪਰ ਜਿੱਦਾਂ ਦੇ ਤੂੰ ਲੱਛਣ ਕਰਦੀ ਆ ਨਾ, ਹੁਣ ਮੈਂ ਪੈਲੀ ਉਹਦੇ ਨਾਲ ਲਵਾਉਣੀ ਲਾਉਣੀ ਆ।
ਅੱਜ ਲਵਾ ਲਓ ਤੇ ਕੱਲ੍ਹ ਪਛਤਾਓਗੇ। ਜੇ ਇਸ ਗੱਲ ਤੇ ਨਾ ਜਾ ਕੇ ਇਹਦੇ ਸਹੁਰਿਆਂ ਤੋਂ ਇਹਦੀ ਸੱਸ ਕੋ ਪੈਲੀ ਮੰਗ ਕੇ ਦਿਖਾਓ, ਫੇਰ ਮੈਂ ਤੁਹਾਨੂੰ ਮੰਨਾਂ। ਤੇ ਮੇਰੇ ਨਾਲ ਹੀ ਆਡੇ ਡੋਣ ਜੋਗੇ ਆ ਤੇ ਸਿਆਪਾ ਸਾਰਾ ਇਹਦਾ ਵਾ।
ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਪੈਲੀ ਇਹਦੇ ਨਾਲ ਲਵਾ ਲਾਂ ਤੇ ਫਿਰ ਮੈਂ ਸੱਸ ਕੋ ਵੀ ਲਵਾ ਲੂੰਗੀ।
ਮਾਤਾ, ਇਹਨੂੰ ਤੂੰ ਮੇਰੇ ਸਿਰ ਤੇ ਚਾੜ ਕੇ ਬਿਠਾਇਆ ਤੇਰੀ ਕਲਮੂਹੀ ਜਿਹਨੂੰ ਇਹ ਨਹੀਂ ਕਹਿੰਦੀ ਇਹਨੂੰ ਘਰੋਂ ਕੱਢਾਂ।
ਕਿਉਂ ਕੱਢਾਂ ਨਹੀਂ? ਸੋਨੇ ਵਰਗੀ ਮੇਰੀ ਧੀ ਆ, ਆ ਤੇਰੇ ਸਿਆਪਿਆਂ ਨੇ ਇਦਾਂ ਦੀ ਕਰ ਛੱਡੀ ਆ।
ਆ ਮੇਰੇ ਸਿਆਪਾ ਨੇ ਨਹੀਂ ਦਰਕਦੀ, ਮੈਂ ਤੇ ਜਦੋਂ ਦੀ ਆਈ ਇਹਦੀ ਆਹੀ ਲੱਛਣ ਕਰਤੂਤਾਂ ਵੇਂਦੀ।
ਆ ਤੇਰੀ ਕਲਾ ਜਿਹੜੀ ਹੈ ਨਾ, ਉਹਨੇ ਮੇਰੀ ਕੁੜੀ ਦਾ ਰੰਗ ਰੂਪ ਹੀ ਬਦਲ ਛੱਡਿਆ ਵਾ। ਜਾ ਚੁੱਪ ਕਰਕੇ ਬਹਿ ਜਾ, ਮਨ ਚੱਲ ਜਾ ਇੱਥੋਂ।
ਅੱਗੇ ਤੋਂ ਬੜੀ ਹੈਗੀ ਸੀ ਨਾ।
ਹੈਗੀ ਹੀ, ਹੈਗੀ ਹੈ, ਕਿਉਂ ਨਹੀਂ?
ਤੇ ਤੀਜੇ ਦਿਨ ਇਹਦਾ ਆਹੀ ਡਰਾਮਾ ਰਿਹਾ। ਇਹ ਨਾ ਸੁਧਰੀ, ਬੁੱਢੀ ਹੋ ਗਈ, ਧੋਲਾ ਝੱਟ ਆ ਗਿਆ, ਇਹਦੀਆਂ ਕਰਤੂਤਾਂ ਤਾਂ ਸੁਧਰੀਆਂ ਨਾ। ਇਹਨੇ ਆਪਣੇ ਨਿਆਣਿਆਂ ਨੂੰ ਗਾਂਹ ਫੇਰ ਤੇ ਸਵਾਹ ਅਕਲ ਦੇਣੀ ਹੈ ਜਿਹਨੂੰ ਆਪ ਨੂੰ ਨਾ ਆਈ ਸਾਰੀ ਉਮਰ।
ਨੀ ਜਾ ਚੁੱਪ ਜਾ ਚੁੱਪ ਕਰਕੇ ਜਾ ਕੇ ਤੇ ਬਹਿ ਜਾ। ਡਰਾਮੇ ਬਾਜ਼ ਲੱਗੀਆਂ ਤੂੰ ਜਿਹੜੀ ਸਾਨੂੰ ਬਣਾਉਣ, ਤੇਰੀ ਤਾਂ ਕਲਾ ਮੁੱਕਦੀ ਨਹੀਂਗੀ।
ਮੈਂ ਨਹੀਂ ਡਰਾਮੇ ਲਾਉਂਦੀ।
ਵੇਖ ਲੈ ਮੰਮੀ, ਸਾਡਾ ਇਹ ਤੌਲਾ ਝਾਟਾ ਨੋਲਣ ਦੀ। ਹੁਣ ਇਹਨੂੰ ਕਹ ਚੱਲ ਜਾ, ਨੀ ਮੈਂ ਸੰਗੀ ਜੀ ਮਲ ਦੇਣੀ ਆ ਜਿੰਨਾ ਮੈਨੂੰ ਧਾਪਗਾ।
ਇਹਨੇ ਮਿਲਾ ਕੇ ਹੀ ਜਾਣਾ ਜਾਪਦਾ ਸਾਡੇ ਕੋਲੋਂ।
ਤੂੰ ਮੇਰੀ ਸੰਗੀ ਮਲ ਕੇ ਵੇਖ, ਮੈਂ ਏਦਾਂ ਨਹੀਂ ਮਰੋਲੀ, ਮੈਂ ਤੁਹਾਡੀ ਮਲ ਕੇ ਸੰਗੀ ਨਾ ਰੱਜਾਂ।
ਨੀ ਜਾ ਚੱਲ ਜਾ ਭੈਣਾ, ਲੜਾਈ ਕਰਨ ਇੰਨੀ ਤਗੜੀ ਆ ਤੂੰ ਕਿਤੇ।
ਤਮਾਸ਼ੇ ਵਿਖਾਏ ਆ ਦੁਨੀਆ ਨੂੰ ਤੇ ਤਾਂ ਦੁਨੀਆ ਤੁਹਾਡਾ ਤਮਾਸ਼ਾ ਵੇਖਦੀ, ਹਜੇ ਤੇ ਵੇਖੂਗੀ, ਹਜੇ ਕੀ ਵੇਖਿਆ ਵਾ? ਆ ਸਭ ਦੁਨੀਆ ਕੋਠੇ ਚੜ੍ਹ ਚੜ੍ਹ ਨਾ ਤੁਹਾਡੇ ਤਮਾਸ਼ੇ ਵੇਖੂ, ਤੁਸੀਂ ਕੀ ਯਾਦ ਕਰੂਗੀਆਂ?
ਨੀ ਸ਼ਰਮ ਕਰ ਕੋਈ, ਤੇਰੀ ਨਨਾਣ ਵਾ ਹੈ। ਲੋਕੀ ਏਦਾਂ ਕਰਦੇ ਧੀਆਂ ਭੈਣਾਂ ਨਾਲ ਜਿੱਦਾਂ ਤੂੰ ਕਰਦੀ ਆ?
ਇਹ ਨਨਾਨਾ ਵਾਲੇ ਕੰਮ ਕਰਦੀ, ਇਹਨੇ ਕਦੀ ਮੰਨਿਆ ਮੈਨੂੰ ਵੀ ਮੈਂ ਇਹਦੀ ਨਿੱਕੀ ਭਰਜਾਈ ਆ?
ਆਹੋ ਕਰਦੀ ਆ।
ਵੱਡੀਆਂ ਨਨਾਨਾ ਮਾਵਾਂ ਸਮਾਨ ਹੁੰਦੀਆਂ ਤੇ ਇਹ
ਜਾ ਨੀ ਭੈਣਾ, ਰੱਬ ਨੂੰ ਰਹਿਣ ਦੇ ਕਿਤੇ। ਨੀ ਤੂੰ ਤੇ ਕਿਤੇ ਤੈਨੂੰ ਤੇ ਨਾ ਕੋਈ ਗੱਲ ਹੱਥ ਆਉਣੀ ਚਾਹੀਦੀ ਆ ਤੇਰੇ।
ਮਾਤਾ ਅਸੀਂ ਕਿਤੇ ਤੂੰ ਉਹਨੂੰ ਵਰਜਿਆ ਹੁੰਦਾ ਨਾ, ਅਕਲ ਦਿੱਤੀ ਹੁੰਦੀ ਨਾ, ਤੇ ਅੱਜ ਇਹ ਇੱਥੇ ਬਹਿ ਕੇ ਗਲੇਡੂ ਨਾ ਸੁੱਟਦੀ।
ਮੈਂ ਨੀ ਉਹ ਵਰਜਣਾ, ਠੀਕ ਆ ਨਾ?
ਬਾਕੀ ਤੂੰ ਮੇਰੀ ਗੱਲ ਸੁਣ ਧਿਆਨ ਨਾਲ, ਕਿਤੇ ਕੱਲੀ ਬਹਿ ਕੇ ਸੋਚੀ ਵੀ ਤੂੰ ਜ਼ਿੰਦਗੀ 'ਚ ਕੀ ਪਾਇਆ ਤੇ ਕੀ ਗਵਾਇਆ। ਤੂੰ ਕਾਹੇ ਜੋਗੀ ਨਹੀਂ ਰਹਿ ਗਈ, ਤੈਨੂੰ ਮੈਂ ਦੱਸਾਂ।
ਨੀ ਜਾ ਜਾ, ਚੁੱਪ ਕਰਕੇ ਕੰਮ ਕਰ ਤੂੰ, ਸਭ ਕਾਹੇ ਜੋਗੀ ਆ ਉਹ।
ਕਿ ਵੇਖ ਲਾ। ਇਹਦੇ ਕੋਲ ਤੇ ਬਸ ਆਹ ਹੱਥ ਹੀ ਮਾਰਨੇ ਹੁੰਦੇ, ਉਂਗਲਾਂ ਕਿਤੇ ਅੱਖਾਂ 'ਚ ਲੰਘਾਉਣ ਤੱਕ ਜਾਣ ਡਈ ਆ।
ਚੱਲ ਪੁੱਤ ਤੂੰ ਚੁੱਪ ਕਰ, ਬੋਲੀ ਜਾਣ ਦੇ ਤੂੰ। ਜੋ ਮੈਂ ਕਰਨਾ ਵਾ ਨਾ, ਮੈਂ ਕਰ ਹੀ ਲੈਣਾ। ਮੈਂ ਵੀ ਆਪਣੀ ਜਿੱਦ ਤੇ ਆ ਗਈ ਆ।
ਤੁਸੀਂ ਏਦਾਂ ਕਰੋ ਵੀ ਮੈਨੂੰ ਇੱਕ ਖੁਰਾਕ ਲਿਆ ਕੇ ਦਿਓ ਵੀ।
ਕੋਈ ਨੀ, ਮੈਂ ਲਿਆ ਕੇ ਦੇਣੀ ਆ। ਤੂੰ ਮੇਰੀ ਧੀ ਖਪੀ ਨਾ ਜਾ ਤੂੰ, ਚੰਗਾ? ਮੈਂ ਤੇਰੇ ਨਾਲ ਵਾਂ, ਤੂੰ ਪਰਵਾਹ ਨਹੀਂ ਕਿਸੇ ਦੀ ਕਰਨੀ।
ਪਰਵਾਹ ਮੰਮੀ ਆਉਂਦੀ ਆ ਨਾ, ਤੁਸੀਂ ਭਾਵੇਂ ਜਿੱਦਾਂ ਮਰਜ਼ੀ ਕਹੀ ਜਾਓ ਵੀ।
ਚੱਲ ਕੋਈ ਨੀ, ਚੁੱਪ ਕਰ ਮੇਰੀ ਧੀ ਤੂੰ, ਮੈਂ ਤੈਨੂੰ ਨਾ ਇੱਕ ਖੁਰਾਕ ਲਿਆ ਕੇ ਦੇਵਾਂ।
ਜਾ।
ਗਰਮੀ ਬੜੀ ਬਾਹਰ ਤੇ। ਮੰਮਾ।
ਹੂੰ।
ਲੰਮੇ ਪਏ ਜੇ?
ਹਾਂ ਪੁੱਤ, ਲੰਮੇ ਪਈ ਆ, ਪਤਾ ਨਹੀਂ ਸਿਰ ਨੂੰ ਪੀੜ ਜੀ ਹੋਈ ਜਾਂਦੀ ਆ।
ਕੀ ਗੱਲ ਹੋਈ? ਦਵਾਈ ਦੂਈ ਲੈਣੀ ਤੁਸੀਂ?
ਦਵਾਈ ਦਵਾਈ ਕੀ ਲੈਣੀ ਆ ਪੁੱਤ, ਟੈਨਸ਼ਨ ਜੀ ਹੋਈ ਜਾਣ ਡਈ ਮੈਨੂੰ ਤੇ।
ਟੈਨਸ਼ਨ? ਹੁਣ ਕੀ ਹੋ ਗਿਆ ਵਾ? ਹੁਣ ਤੇ ਸਾਰਾ ਕੁਝ ਠੀਕ ਵਾ।
ਹੁਣ ਹੈ ਤੇ ਪੁੱਤ ਠੀਕ ਆ, ਪਰ ਫੋਨ ਆਇਆ ਸੀਗਾ ਕਵਲ ਦੇ ਪੇਕਿਆਂ ਤੋਂ, ਉਹਦੀ ਭਰਜਾਈ ਦਾ। ਉਹ ਆਖਣ ਡਈ ਸੀਗੀ ਵੀ ਕਵਲ ਦੇ ਦਿਮਾਗ 'ਚ ਫਰਕ ਪੈ ਗਿਆ ਵਾ, ਰੌਲਾ ਜਿਹਾ ਪਾਈ ਜਾਂਦੀ ਆ ਆਪਣੇ ਆਪ ਹੀ।
ਹੈਂ, ਦਿਮਾਗ 'ਚ ਫਰਕ ਪੈ ਗਿਆ? ਇਹ ਕਿੱਦਾਂ ਹੋਇਆ?
ਹਾਂ ਪੁੱਤ। ਪਤਾ ਨਹੀਂ ਪੁੱਤ, ਦੱਸਣ ਡਈ ਸੀ ਮੈਨੂੰ।
ਮੰਮਾ, ਮੈਨੂੰ ਪਤਾ ਵਾ ਫਿਕਰ ਤੇ ਹੁੰਦੀ ਆ ਅਕਸਰ ਨੂੰ, ਜਿੱਦਾਂ ਮਰਜ਼ੀ ਮਾੜਾ ਚੰਗਾ ਨਾ ਸਾਡੀ ਫੈਮਿਲੀ ਦਾ ਮੈਂਬਰ ਆ, ਪਰ ਜੇ ਤੁਸੀਂ ਸੋਚੋ ਵੀ ਅਸੀਂ ਉਹਨਾਂ ਨੂੰ ਇੱਥੇ ਲੈ ਆਈਏ ਜਾਂ ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਮਾੜੇ ਟਾਈਮ 'ਚ ਖਲੋਈਏ, ਤੇ ਇਹ ਗੱਲ ਗਲਤ ਵਾ। ਮੈਂ ਤੇ ਨਹੀਂ ਜੇ ਇਸ ਗੱਲ ਦੇ ਹੱਕ 'ਚ ਹੈਗਾ। ਜਦੋਂ ਸਾਡੇ ਤੇ ਮਾੜਾ ਟਾਈਮ ਆਇਆ ਸੀ ਨਾ, ਉਦੋਂ ਕੋਈ ਨਹੀਂ ਖਲੋਤਾ। ਖਾਸ ਕਰਕੇ ਜਦੋਂ ਮੇਰੇ ਤੇ ਟਾਈਮ ਆਇਆ ਸੀ ਨਾ ਮਾੜਾ, ਜਦੋਂ ਮੈਨੂੰ ਘਰੋਂ ਕੱਢਿਆ ਸੀ, ਇੱਥੇ ਤੱਕ ਕਿ ਤੁਸੀਂ ਮੇਰੇ ਨਾਲ ਨਹੀਂ ਹੈਗੇ। ਸੋ ਮੈਂ ਤੇ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ, ਤੁਸੀਂ ਆਪਣੀ ਮਰਜ਼ੀ ਕਰੋ, ਜੋ ਕਰਨਾ ਕਰੋ।
ਉਹ ਮੈਂ ਇਹਨੂੰ ਕੀ ਸਮਝਾਉਣ ਡਿਆ, ਮੈਂ ਤੈਨੂੰ ਸਮਝਾਉਣ ਡਿਆ ਵੀ ਜਦੋਂ ਸਾਡਾ ਟਾਈਮ ਮਾੜਾ ਸੀ ਨਾ, ਕੋਈ ਨਹੀਂ ਖੜਾ, ਜਦੋਂ ਉਹਦਾ ਸੀ ਨਾ, ਉਹਦੇ ਪੇਕੇ ਖੜੇ। ਤੇਰੇ ਪੇਕੇ ਨਾਲ ਨਹੀਂ ਤੇਰੇ ਖੜੇ, ਉਹ ਵੀ ਸਾਥ ਛੱਡ ਗਏ ਸੀ।
ਮੇਰੇ ਪੇਕਿਆਂ ਨੇ ਕੀ ਕਰਨ ਆਉਣਾ ਵਾ, ਤੁਹਾਨੂੰ ਪਤਾ ਹੀ ਆ, ਉਹਨਾਂ ਨਾਲ ਜਦੋਂ ਬੁਰੇ ਹੀ ਬਣ ਗਏ ਤੇ ਫਿਰ ਕੀ ਗੱਲ ਸੀਗੀ। ਪਰ ਇਹਦਾ ਮੈਨੂੰ ਬੜਾ ਤਰਸ ਆਉਣ ਡਿਆ ਵਾ।
ਕਾਹਦਾ ਤਰਸ ਕਰਦੀ? ਤੇਰਾ ਤਰਸ ਕੀਤਾ ਕਿਨੇ? ਕਿੱਥੇ ਤੱਕ ਸਾਨੂੰ ਪਹੁੰਚਾਤਾ ਨੇ, ਫੇਰ ਤੂੰ ਉਹਦੀਆਂ ਕੁੜੀਆਂ ਗਈ ਜਾਂਦੀ ਆ।
ਥੋੜਾ ਅੰਮਾ ਦਿਮਾਗ ਨਾਲ ਸੋਚੋ, ਅਜੇ ਕਿੰਨੇ ਕੁ ਦਿਨ ਹੋਏ ਸਾਨੂੰ ਇਹ ਸਭ ਚੋਂ ਬਾਹਰ ਆਇਆ ਨੂੰ, ਫੇਰ ਇਹੋ ਕੰਮ ਦੇ ਵਿੱਚ ਫਸਣਾ ਵਾ। ਜਿਹੜਾ ਬੰਦਾ ਬਾਪਾ ਦੂਜਿਆਂ ਨੂੰ ਡੋਬਦਾ ਵਾ ਨਾ, ਅਖੀਰ ਨੂੰ ਐਸਾ ਡੁੱਬਦਾ ਵਾ ਵੀ ਤਾਂ ਨਹੀਂ ਆਇਆ ਜਾਂਦਾ ਉਹ ਕੋ, ਉਹ ਕਦੀ ਨਹੀਂ ਤਰਦਾ।
ਤੇ ਜਿਹੜੇ ਤੂੰ ਉਹਦੇ ਹਾਲਾਤਾਂ ਗੱਲ ਕਰਦੀ ਨਾ, ਉਹ ਉਹਦੇ ਸਾਰੇ ਕ੍ਰੀਏਟ ਕੀਤੇ ਹੋਏ ਆ। ਉਹ ਆਪਣੀ ਗੁੰਝਲ ਚ ਆਪੇ ਫਸ ਗਈ ਆ। ਜਿੱਦਾਂ ਬੰਦਾ ਚੱਕਰੀ ਫਸ ਜਾਂਦਾ ਨਾ, ਮਾੜੇ ਕਰਮ ਕਰਦਾ ਕਰਦਾ ਉਹ ਫਸ ਜਾਂਦਾ, ਉਹ ਫਸ ਗਈ, ਹੁਣ ਉਹਨੂੰ ਭੁਗਤਣੇ ਪੈਣੇ ਮਾੜੇ ਕਰਮ ਜੇ ਕੀਤੇ ਉਹਨੇ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਸਮਝ ਜੀ ਨਹੀਂ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ। ਫੋਨ ਕਰਕੇ ਇੱਕ ਵਾਰੀ ਹਾਲ ਚਾਲ ਨਾ ਪੁੱਛ ਲਾਂ।
ਮੰਮਾ, ਮੇਰੀ ਸੁਣੋ ਗੱਲ, ਤੁਸੀਂ ਨੀਗਾ ਫੋਨ ਫਾਨ ਕਰਨਾ, ਨਾ ਹੀ ਉਹਨਾਂ ਦਾ ਪਤਾ ਹੀ ਲੈਣਾ ਵਾ। ਸਾਨੂੰ ਨੀ ਕੀ ਲੋੜ ਹੈਗੀ। ਸਾਡੇ ਤੇ ਕਿਸੇ ਨੇ ਤਰਸ ਕੀਤਾ ਸੀ? ਤੁਸੀਂ ਝੱਟ ਤਰਸ ਕਰਨ ਤੁਰ ਪੈਂਦੇ, ਫਿਰ ਤੁਸੀਂ ਕਹਿੰਦੇ ਕਰਨ ਮਾੜਾ ਵਾ।
ਬਥੇਰਾ ਸਮਝਾਈਦਾ ਇਹਨੂੰ, ਇਹ ਫੇਰ ਤਰਸ ਡੈਵਿੰ ਦੀ ਬੜੀ ਭਲਾ ਡੈਵਿੰ ਨਹੀਂ ਕਰਨਾ। ਅੱਗੇ ਤੇਰੀ ਮੰਮੀ ਨੇ ਕੀ ਸਮਝਾਇਆ ਵੀ ਨਹੀਂ ਫੋਨ ਕਰਨਾ ਤੇ ਨਹੀਂ ਮੁੜ ਕੇ ਨਾ ਹੀ ਮੰਮੀ ਤੈਨੂੰ ਫੇਰ ਉਹ ਆਖਿਆ ਤੇ।
ਚਲੋ ਠੀਕ ਆ ਬਾਬਾ, ਜੇ ਤੁਸੀਂ ਆਂਦੇ ਹੀ ਹੋ ਨਾ ਤੇ ਮੈਂ ਨਹੀਂ ਫੋਨ ਕਰਦੀ। ਤੁਹਾਨੂੰ ਤੇ ਬਸ ਨਾ ਮੇਰੇ ਦੁਆਲੇ ਹੋਣ ਦਾ ਨਾ ਮੌਕਾ ਚਾਹੀਦਾ ਵਾ। ਲਿਆਓ ਮੈਂ ਚਾਹ ਬਣਾ ਕੇ ਦਵਾਂ, ਮੈਂ ਦਵਾਈ ਵੀ ਖਾਣੀ ਆ ਮਸਾ।
ਜਾ ਬਣਾ ਲਿਆ।